Punjab Post Channel ਤੇ ਮੈਂ ਹਾਂ ਸ਼ਸ਼ਾਂਕ। ਅੱਜ ਤੁਹਾਨੂੰ ਇੱਕ ਐਦਾਂ ਦੇ ਬਾਈ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਇੰਡੀਆ ਦੀ ਆਲਮੋਸਟ ਸਾਰੀਆਂ ਰਿਕਾਰਡ ਬੁੱਕਸ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਹੋਇਆ ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਗਿਨੀਸ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਆਪਣਾ ਨਾਮ ਦਰਜ ਕੀਤਾ ਹੈ। ਕਿਹਦੇ ਵਿੱਚ ਉਹਨਾਂ ਨੇ ਨਾਮ ਦਰਜ ਕੀਤਾ ਸੀ, ਗੱਲਬਾਤ ਕਰਾਂਗੇ। ਬਾਈ ਦਾ ਨਾਮ ਹੈ ਕਰਨ ਗੜੀਆ ਜੀ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਮੇਰੇ ਕੋਲ ਇੱਥੇ।
ਅੱਛਾ ਬਾਈ, ਕਿਹੜੀਆਂ ਕਿਹੜੀਆਂ, ਸਭ ਤੋਂ ਪਹਿਲਾਂ ਸਾਡੇ ਸਰੋਤਿਆਂ ਨੂੰ ਦੱਸੋ ਕਿਹੜੀ ਕਿਹੜੀ ਬੁੱਕਸ ਦੇ ਵਿੱਚ ਇੰਡੀਆ ਦੀ ਤੁਸੀਂ ਨਾਮ ਆਪਣਾ ਦਰਜ ਕੀਤਾ ਤੇ ਉਹਦੇ ਵਿੱਚ ਕੀ ਕੀ ਤੁਸੀਂ ਉਹਨਾਂ ਦੇ ਵਿੱਚ ਤੁਹਾਡਾ ਸਹਿਯੋਗ ਸੀਗਾ?
ਵੀ ਸਭ ਤੋਂ ਪਹਿਲਾਂ ਮੈਂ ਇੰਟਰਨੈਸ਼ਨਲ ਬੁੱਕ ਵਿੱਚ ਨਾਂ ਦਰਜ ਕੀਤਾ। ਉਹਦੇ ਵਿੱਚ ਮੈਂ ਕੀ ਕੀਤਾ ਜੀ, ਫੋਰ ਉਂਗਲਾਂ, ਚਾਰ ਉਂਗਲਾਂ ਤੇ ਤੀਹ ਸੈਕਿੰਡ 'ਚ ਪੈਂਤੀ ਪੁਸ਼ਅਪ ਲਾਏ ਸੀਗੇ। ਉਸ ਤੋਂ ਬਾਅਦ ਮੈਂ ਲਿਮਕਾ ਬੁੱਕ 'ਚ ਨਾਂ ਦਰਜ ਕੀਤਾ, ਉਹ 'ਚ ਮੈਂ ਫਿੰਗਰ 'ਤੇ ਪੁਸ਼ਅਪ ਲਾਏ ਸੀਗੇ। ਅਤੇ ਉਸ ਤੋਂ ਬਾਅਦ ਇੰਡੀਆ ਬੁੱਕ 'ਚ ਨਾਂ ਦਰਜ ਕਰਾਇਆ ਮੈਂ, ਉਹਦੇ ਵਿੱਚ ਇੱਕ ਬਾਂਹ 'ਤੇ ਤੀਹ ਸੈਕਿੰਡ 'ਚ ਅਠਤਾਲੀ ਪੁਸ਼ਅਪ ਲਾਏ। ਅਤੇ ਰੀਸੈਂਟਲੀ ਹੁਣ ਮੈਂ ਗਿਨੀਸ ਵਰਲਡ ਰਿਕਾਰਡ 'ਚ ਨਾਂ ਦਰਜ ਕਰਾਇਆ, ਉਹਦੇ ਵਿੱਚ ਮੈਂ ਦਸ ਕੇ ਜੀ ਕੈਰੀ ਕਰਕੇ ਪਿੱਠ 'ਤੇ ਇੱਕ ਘੰਟੇ 'ਚ ਪੰਜ ਸੌ ਸੱਤਰ ਪੁਸ਼ਅਪ ਲਾਏ, ਜਦ ਕਿ ਇਹ ਰਿਕਾਰਡ ਪਹਿਲਾਂ ਸਪੇਨ ਦਾ ਐਲੇਜੈਂਡਰਾ ਸੀ, ਉਹਦੇ ਨਾਮ ਸੀਗਾ ਪੰਜ ਸੌ ਤੀਹ ਪੁਸ਼ਅਪ ਦਾ, ਅਤੇ ਪੰਜ ਸੌ ਸੱਤਰ ਲਾ ਕੇ ਮੈਂ ਉਹਦਾ ਰਿਕਾਰਡ ਬ੍ਰੇਕ ਕੀਤਾ ਜੀ।
ਤੇ ਬਾਈ, ਮਤਲਬ ਗਿਨੀਸ ਬੁੱਕ ਦੇ ਵਿੱਚ ਨਾਮ ਆਉਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਤੇ ਜਦੋਂ ਤੁਹਾਡਾ ਨਾਮ ਗਿਨੀਸ ਬੁੱਕ ਦੇ ਵਿੱਚ ਆਇਆ ਤੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ? ਕਿਉਂਕਿ ਐਡੇ ਵੱਡੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਪੇਨ ਦੇ ਜਿਹੜੇ ਸੀਗੇ ਉਹਨਾਂ ਨੂੰ ਵੀ ਤੁਸੀਂ ਬੀਟ ਕੀਤਾ, ਤੇ ਇਹਨਾਂ ਦੇ ਵੱਲੋਂ ਜਦੋਂ ਕੋਈ ਤੁਸੀਂ ਨਾਮ ਆਪਣਾ ਦਰਜ ਕਰਾਉਂਦੇ ਹੋ ਤੇ ਇਹਦੇ ਵਿੱਚੋਂ ਕੋਈ ਰਾਸ਼ੀ ਦਿੱਤੀ ਜਾਂਦੀ ਹੈ ਬਤੌਰ ਉਹਦੇ ਤੇ?
ਨਹੀਂ ਜੀ, ਫਿਰ ਇੰਡੀਆ ਦੇ ਵਿੱਚ ਫਿਰ ਵੀ ਮਤਲਬ ਇੱਕ ਦੋ ਬੁੱਕਾਂ ਹੈਗੀਆਂ ਜਿਹ 'ਚ ਆਪਾਂ ਨੂੰ ਪੇ ਕਰਨਾ ਪੈਂਦਾ ਆਪਣੇ ਟੈਲੈਂਟ ਦਿਖਾਉਣ ਵਾਸਤੇ ਵੀ ਸੋਸ਼ਲ ਮੀਡੀਆ 'ਤੇ ਜਾਂ ਬੁੱਕ 'ਚ ਨਾਂ ਦਰਜ। ਪਰ ਗੀਨੀਅਸ ਇੱਕ ਇਹੋ ਜਿਹੀ ਬੁੱਕ ਹੈਗੀ, ਉਹ ਸਿਰਫ ਟੈਲੈਂਟ ਨੂੰ ਹੀ ਮਤਲਬ ਮੁੱਖ ਰੱਖਦੀ ਹੈ ਵੀ ਜੇ ਤੁਹਾਡੇ 'ਤੇ ਟੈਲੈਂਟ ਹੈਗਾ, ਤੁਸੀਂ ਫ੍ਰੀ ਆਫ ਕੋਸਟ ਆਪਣਾ ਨਾਂ ਉਸ ਬੁੱਕ 'ਚ ਦਰਜ ਕਰਾ ਸਕਦੇ ਹੋ।
ਅੱਛਾ ਬਾਈ, ਤੁਹਾਡੇ ਤੋਂ ਇੱਕ ਹੋਰ ਵੀ ਆਪਾਂ ਜਾਣਕਾਰੀ ਜਾਣਨਾ ਚਾਹਾਂਗੇ, ਜਿਵੇਂ ਹੋਰ ਕੋਈ ਲੋਕ ਹੈ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਉਂਗਲਾਂ ਦੇ ਉੱਤੇ ਪੁਸ਼ਅਪਸ ਕੀਤੇ ਹੈ ਨਾ, ਅਗਰ ਕਿਸੇ ਹੋਰ ਨੌਜਵਾਨ ਨੇ, ਜਿਵੇਂ ਕੋਈ ਇਹਨਾਂ ਦੇ ਅੰਦਰ ਟੈਲੈਂਟ ਹੁੰਦਾ, ਫਿਰ ਚਾਹੇ ਉਹ ਦੌੜ ਦੇ ਵਿੱਚ ਹੋਵੇ ਚਾਹੇ ਕਿਸੇ ਵੀ ਗੇਮ 'ਚ ਹੋਵੇ, ਅਗਰ ਉਹਨਾਂ ਨੇ ਇਸ ਬੁੱਕ ਤੱਕ ਪਹੁੰਚਣਾ ਤਾਂ ਉਹਨਾਂ ਨੂੰ ਕੀ ਕੀ ਕਰਨਾ ਪੈਂਦਾ ਤੇ ਕਿਵੇਂ ਇਸ ਬੁੱਕਸ ਤੱਕ ਪਹੁੰਚਿਆ ਜਾਂਦਾ?
ਪਹਿਲਾਂ ਤਾਂ ਮਤਲਬ ਉਹਨਾਂ ਨੇ ਕਿਸੇ ਫੀਲਡ ਦੇ ਵਿੱਚ ਆਪਣਾ ਰਿਕਾਰਡ ਦਰਜ ਕਰਾਉਣਾ ਹੈਗਾ ਤਾਂ ਪਹਿਲਾਂ ਉਸ ਫੀਲਡ ਦੇ ਰਿਕਾਰਡ ਦੇਖਣੇ ਪੈਣੇ ਨੇ ਵੀ ਹਾਂ, ਜਿਵੇਂ ਮੰਨ ਲਓ ਕੋਈ ਦੌੜਾਕ ਹੈਗਾ, ਉਹਨੇ ਸੌ ਮੀਟਰ ਦਾ ਰਿਕਾਰਡ ਦੇਖਣਾ, ਦੋ ਸੌ ਮੀਟਰ ਦਾ ਰਿਕਾਰਡ ਦੇਖਣਾ, ਫਿਰ ਉਹਨੇ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਹੈਗਾ। ਪ੍ਰਿਪੇਅਰ ਕਰਨ ਤੋਂ ਬਾਅਦ ਫਿਰ ਆਪਾਂ ਇਸ ਬੁੱਕ 'ਚ ਆਪਾਂ ਉਸ ਰਿਕਾਰਡ ਬਾਰੇ ਅਪਲਾਈ ਕਰ ਸਕਦੇ ਹਾਂ। ਜਿਵੇਂ ਜਿਵੇਂ ਉਹਨਾਂ ਦੀ ਗਾਈਡੈਂਸ ਆਉਂਦੀ ਹੈ, ਉੱਦਾਂ ਉੱਦਾਂ ਆਪਾਂ ਨੂੰ ਫੋਲੋ ਕਰਨਾ ਪੈਂਦਾ। ਅਤੇ ਜੇ ਉਹਨਾਂ ਨੂੰ ਲੱਗਦਾ ਵੀ ਆਹ ਸਹੀ ਹੈ ਸਭ ਕੁਛ, ਜੇ ਆਪਾਂ ਉਹਦਾ ਜੋ ਵੀ ਰਿਕੁਆਇਰਮੈਂਟ ਪੂਰੀਆਂ ਕਰਦੇ ਹਾਂ, ਤਾਂ ਆਪਣਾ ਫਿਰ ਰਿਕਾਰਡ ਦਰਜ ਹੋ ਜਾਂਦਾ।
ਅੱਛਾ ਬਈ, ਇਹ ਸਾਰਾ ਜਿਹੜਾ ਪ੍ਰੋਸੈਸ ਹੁੰਦਾ ਹੈ ਆਨਲਾਈਨ ਰਹਿੰਦਾ ਹੈ ਜਾਂ ਕਿਵੇਂ ਇਹਨੂੰ ਇਹਦੇ ਤੱਕ ਪਹੁੰਚਿਆ ਜਾਂਦਾ?
ਇਹ ਭਾਅ ਜੀ ਇੱਦਾਂ ਵੀ ਇੱਕ ਉਹਨਾਂ ਦਾ ਲਿੰਕ ਹੁੰਦਾ, ਪਹਿਲਾਂ ਉਹਨਾਂ ਨੂੰ ਅਪਲਾਈ ਕਰਨਾ ਪੈਂਦਾ, ਆਪਾਂ ਜਿਸ ਰਿਕਾਰਡ ਬਾਰੇ ਆਪਾਂ ਮਤਲਬ ਬ੍ਰੇਕ ਕਰਨਾ ਹੈਗਾ ਉਸ ਬਾਰੇ ਰਿਕਾਰਡ ਨੂੰ ਅਪਲਾਈ ਕਰਨਾ। ਫਿਰ ਉਸ 'ਤੇ ਜਿਵੇਂ ਜਿਵੇਂ ਉਹ ਗਾਈਡੈਂਸ ਦਿੰਦੇ ਆ, ਜਿੱਦਾਂ ਜਿੱਦਾਂ ਉਹ ਦੱਸਦੇ ਹੈਗੇ, ਉੱਦਾਂ ਉੱਦਾਂ ਆਪਾਂ ਨੂੰ ਵੀਡੀਓਜ਼ ਵਗੈਰਾ ਬਣਾ ਕੇ ਉਹਨਾਂ ਦੀ ਔਨਲਾਈਨ ਇੱਕ ਲਿੰਕ ਦੁਆਰਾ ਲਾਈਵ ਵੀਡੀਓ ਵੀ ਬਣਦੀ ਹੈਗੀ, ਦੋ ਤੋਂ ਤਿੰਨ ਐਂਗਲ ਤੋਂ ਕੈਮਰੇ ਤੋਂ ਵੀਡੀਓ ਵੀ ਬਣਦੀ ਹੈਗੀ। ਉਹ ਵੀਡੀਓ ਵਗੈਰਾ ਮਤਲਬ ਜਦੋਂ ਆਪਾਂ ਉਹਨਾਂ ਨੂੰ ਬਿਲਕੁਲ ਸ਼ੋਰ ਕਰ ਦਿੰਦੇ ਹਾਂ ਵੀ ਹਾਂ ਵੀ ਬਿਲਕੁਲ ਇਹ ਬੰਦਾ ਸਹੀ ਹੈ, ਜੈਨੂਅਨ ਹੈ, ਫਿਰ ਜਾ ਕੇ ਉਹ ਕਿਤੇ ਮਤਲਬ ਛੇ ਮਹੀਨੇ, ਅੱਠ ਮਹੀਨੇ, ਸਾਲ ਵੀ ਲੱਗ ਜਾਂਦਾ ਤਾਂ ਜਾ ਕੇ ਰਿਕਾਰਡ ਕਿਤੇ ਦਰਜ ਹੁੰਦਾ।
ਅੱਛਾ ਬਾਈ, ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਮੁਕਾਮ ਤੱਕ ਪਹੁੰਚਣ ਲਈ? ਕਿਉਂਕਿ ਸਾਰੀਆਂ ਜਿੰਨੀਆਂ ਵੀ ਆਲਮੋਸਟ ਭਾਰਤ ਦੀਆਂ ਬੁੱਕਸ ਨੇ ਰਿਕਾਰਡ ਦੀਆਂ, ਤੁਸੀਂ ਆਪਣਾ ਉਹਦੇ 'ਚ ਨਾਮ ਦਰਜ ਕੀਤਾ ਹੈ। ਤੁਹਾਨੂੰ ਕਿੰਨਾ ਕੁ ਸਮਾਂ ਲੱਗ ਗਿਆ ਗਿਨੀਸ ਬੁੱਕ ਤੱਕ ਪਹੁੰਚਣ ਲਈ ਤੇ ਤੁਹਾਨੂੰ ਕਿੰਨੀ ਕੁ ਮਿਹਨਤ ਇਹਦੇ ਪਿੱਛੇ ਕਰਨੀ ਪਈ?
ਮਿਹਨਤ ਤਾਂ ਇੱਦਾਂ ਜੀ, ਦੇਖੋ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਵੀਹ 'ਚ ਰਿਕਾਰਡ ਆਪਣਾ ਦਰਜ ਕੀਤਾ ਸੀ। ਜਦੋਂ ਮੈਂ ਇਹ ਬੁੱਕ ਦੇ ਵਿੱਚ ਨਾਂ ਦਰਜ ਕਰਨ ਬਾਰੇ ਸੋਚਿਆ, ਸਭ ਤੋਂ ਪਹਿਲਾਂ ਮੇਰਾ ਸਭ ਤੋਂ ਵੱਡਾ ਟੀਚਾ ਹੀ ਆਹੀ ਸੀ ਵੀ ਗਿਨੀਸ 'ਚ ਨਾਂ ਦਰਜ ਕਰਾਉਣਾ। ਬਟ ਸਟੈਪ ਬਾਏ ਸਟੈਪ ਜਿਹੜੀ ਜਿਹੜੀ ਬੁੱਕ ਆਉਂਦੀ, ਇੰਟਰਨੈਸ਼ਨਲ, ਇੰਡੀਆ, ਲਿਮਕਾ, ਜਿਹੜੀ ਵੀ ਆਉਂਦੀ ਰਹੀ, ਮੈਂ ਉਹਦੇ ਵਿੱਚ ਨਾਂ ਦਰਜ ਕਰਾਉਂਦਾ ਰਿਹਾ ਅਤੇ ਐਂਡ ਦੇ ਵਿੱਚ ਜਾ ਕੇ ਫਿਰ ਜਿਹੜਾ ਮੇਰਾ ਸੁਪਨਾ ਸੀ ਉਹ ਪਰਮਾਤਮਾ ਨੇ ਪੂਰਾ ਕੀਤਾ। ਬਾਕੀ ਘਰਦਿਆਂ ਦੀ ਸਪੋਰਟ ਵੀ ਰਹੀ ਅਤੇ ਆਪਣੀ ਵੀ ਮਿਹਨਤ ਮਿਹਨਤ ਦੇ ਬਲਬੂਤੇ 'ਤੇ ਰਿਕਾਰਡ ਮਤਲਬ ਮੈਂ ਬਣਾਇਆ ਹੈਗਾ।
ਅੱਛਾ ਬਾਈ, ਜਿਵੇਂ ਅੱਜ ਕੱਲ੍ਹ ਦੇ ਦੇਖਿਆ ਜਾਵੇ Punjab ਦੀ ਜਿਹੜੀ ਨੌਜਵਾਨ ਪੀੜ੍ਹੀ ਉਹ ਅਕਸਰ ਨਸ਼ਿਆਂ ਵੱਲ ਤੁਰ ਰਹੀ ਹੈ ਤੇ ਕਿਤੇ ਨਾ ਕਿਤੇ ਤੁਸੀਂ ਵੀ ਉਹਨਾਂ ਲਈ ਮੋਟੀਵੇਸ਼ਨ ਬਣੇ ਹੋ। ਤੁਹਾਡੇ ਕੋਲ ਜਿਹੜਾ ਯੂਥ ਆਉਂਦਾ ਤੁਹਾਨੂੰ ਮਿਲਦਾ ਹੋਣਾ ਜਾਂ ਤੁਹਾਨੂੰ ਤੁਹਾਡੇ ਕੋਲ ਆ ਕੇ ਮਿਲਦੇ ਹੋਣੇ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਵੀ ਗਾਈਡ ਕਰਦੇ ਹੋ ਆਪਣੇ ਵਾਂਗ ਕਿ ਤੁਸੀਂ ਵੀ ਇਸ ਇਸ ਰਾਹ ਤੇ ਤੁਰੋ, ਜਾਂ ਤੁਹਾਨੂੰ ਲੱਗਦਾ ਕਿ ਕੋਈ ਤੁਹਾਡੇ ਨਾਲ ਦਾ ਕੋਈ ਜ਼ਿਆਦਾ ਯਾਰ ਮਿੱਤਰ ਜੋ ਵੀ ਤੁਹਾਡਾ ਰਿਕਾਰਡ ਤੋੜਨ ਲਈ ਜਾਂ ਕੋਈ ਤਿਆਰ ਹੋ ਰਿਹਾ, ਤੁਹਾਨੂੰ ਲੱਗਦਾ ਕਿ ਤੁਹਾਡਾ ਕੋਈ ਯਾਰ ਮਿੱਤਰ ਹੈਗਾ ਇਸ ਕਾਬਿਲ ਜੋ ਤੁਹਾਡੇ ਨਾਲ ਬੀਟ ਕਰ ਸਕੇ ਤੁਹਾਨੂੰ?
ਪਹਿਲੀ ਗੱਲ ਤਾਂ ਜਿਹੜਾ ਵੀ ਮਤਲਬ ਇਸ ਫੀਲਡ ਦੇ ਵਿੱਚ ਆਉਂਦਾ, ਮੇਰੇ ਕੋਲ ਜਿੰਮ 'ਚ ਆਉਂਦਾ, ਉਹਨੂੰ ਫੁੱਲ ਮੋਟੀਵੇਟ ਕਰੀਦਾ, ਕਿਉਂਕਿ ਜਿਹੜਾ ਬੰਦਾ ਆਪਣੇ ਤੱਕ ਆ ਗਿਆ ਉਹਨੂੰ ਚਾਹੇ ਉਹ ਉਹ ਤੋਂ ਕੁਛ ਨਹੀਂ ਵੀ ਹੋ ਰਿਹਾ ਨਾ, ਆਪਣਾ ਫਰਜ਼ ਬਣਦਾ ਕਿ ਮਾਂ ਦੇ ਢਿੱਡੋਂ ਕੋਈ ਨਹੀਂ ਬੰਦਾ ਕੁਛ ਕਰਕੇ ਆਉਂਦਾ ਹੈ ਨਾ। ਉਹਨੂੰ ਜਿਵੇਂ ਜਿਵੇਂ ਸਟੈਪ ਬਾਏ ਸਟੈਪ ਆਪਾਂ ਮਿਹਨਤ ਕਰਾਵਾਂਗੇ, ਉੱਦਾਂ ਉੱਦਾਂ ਉਹ ਪ੍ਰੀਪੇਅਰ ਹੁੰਦਾ ਜਾਏਗਾ। ਇਸ ਕਰਕੇ ਹਰ ਬੱਚੇ ਨੂੰ ਮੈਂ ਆਹੀ ਸਿਖਾਈਦਾ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣਾ ਸਿਹਤ ਬਣਾਓ, ਪਰਮਾਤਮਾ ਨੇ ਸਰੀਰ ਦਿੱਤਾ ਹੈਗਾ, ਸਾਂਭਣ ਲਈ ਦਿੱਤਾ ਹੈਗਾ, ਖਰਾਬ ਕਰਨ ਲਈ ਨਹੀਂ ਦਿੱਤਾ। ਇਸ ਕਰਕੇ ਜਿਵੇਂ ਬੱਚਿਆਂ ਨੂੰ ਆਹੀ ਮੈਂ ਸਭ ਤੋਂ ਪਹਿਲਾਂ ਮੇਰਾ ਆਹੀ ਹੁੰਦਾ ਵੀ ਜਿਹੜੀ ਦੇਸੀ ਮਿਹਨਤ ਹੈਗੀ, ਡੰਡ ਬੈਠਕਾਂ, ਪੁੱਲ ਅਪ, ਪੁਸ਼ਅਪ, ਇਸ 'ਤੇ ਮਿਹਨਤ ਮੈਂ ਜ਼ਿਆਦਾ ਕਰਾਉਂਦਾ ਹੈਗਾ। ਇਹ ਮਸ਼ੀਨੀ ਇਕਵਿਪਮੈਂਟ ਜਿੰਨੇ ਵੀ ਨੇ, ਇਸ 'ਤੇ ਮੈਂ ਮਿਹਨਤ ਨਹੀਂ ਕਰਾਉਂਦਾ ਘੱਟੋ ਘੱਟ ਦੋ ਤੋਂ ਤਿੰਨ ਮਹੀਨੇ। ਮੇਰਾ ਸਭ ਤੋਂ ਪਹਿਲਾਂ ਫੰਡਾ ਹੀ ਆਹੀ ਹੈ ਵੀ ਮੈਂ ਪਹਿਲਾਂ ਪੁਸ਼ਅਪ, ਕਿਉਂਕਿ ਹੁਣ ਕਈ ਬੱਚੇ ਆਉਂਦੇ ਆ, ਉਹਨਾਂ ਤੋਂ ਇੱਕ ਪੁਸ਼ਅਪ ਨਹੀਂ ਲੱਗਦਾ। ਆ ਕੇ ਆਪਾਂ ਕਹੀਏ ਬੈਂਚ ਪ੍ਰੈਸ ਲਾ ਲੈ, ਡੰਬਲ ਪ੍ਰੈਸ ਲਾ ਲੈ, ਬਾਰਬਲ ਕਰਲ ਲਾ ਲੈ, ਉਹ ਗੱਲ ਨਹੀਂ ਬਣਦੀ। ਜਦ ਤੱਕ ਆਪਾਂ ਦੇਸੀ ਮਿਹਨਤ ਨਹੀਂ ਕਰਾਂਗੇ, ਜਦ ਤੱਕ ਦੇਸੀ ਕਸਰਤ ਨਹੀਂ ਕਰਕੇ ਆਪਣੇ ਸਰੀਰ 'ਚ ਜਾਨ ਬਣਾਵਾਂਗੇ, ਜਦ ਤੱਕ ਆਪਣਾ ਇਹ ਜੋ ਵੀ ਇਕਵਿਪਮੈਂਟ ਨੇ ਆਪਣੇ ਕਿਸੇ ਕੰਮ ਦੇ ਨਹੀਂ ਹੈਗੇ।
ਅੱਛਾ ਬਾਈ, ਇੱਕ ਜਿਵੇਂ ਅੱਜ ਕੱਲ੍ਹ ਇੱਕ ਟ੍ਰੈਂਡ ਜਿਹਾ ਤੁਰ ਪਿਆ ਕਿ ਹਰ ਬੰਦਾ ਜਿਹੜਾ ਬਾਡੀ ਬਣਾਉਣ ਵਾਲਾ ਸਟੀਰੋਇਡ ਲੈਂਦਾ, ਹਰ ਬੰਦਾ ਚਾਹੁੰਦਾ ਕਿ ਮੈਂ ਛੇਤੀ ਮੇਰੀ ਬਾਡੀ ਬਣੇ ਜਾਂ ਫਿਰ ਮੈਂ ਛੇਤੀ ਕਰਕੇ ਐਕਸਰਸਾਈਜ਼ ਕਰਾਂ, ਤੇ ਇਹਦੇ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਜਿਵੇਂ ਜਿਵੇਂ ਛੇ ਮਹੀਨੇ ਦਾ ਰਿਜ਼ਲਟ ਅੱਜ ਕੱਲ੍ਹ ਲੋਕੀ ਦੋ ਮਹੀਨੇ ਜਾਂ ਤਿੰਨ ਮਹੀਨੇ ਦੇ ਵਿੱਚ ਭਾਲਦੇ ਆ, ਇਹਨਾਂ ਨੂੰ ਕਿਵੇਂ ਤੁਸੀਂ ਕਿਵੇਂ ਦੇਖਦੇ?
ਇਹ ਤਾਂ ਵੇਖੋ ਜੀ ਟਰੈਂਡ ਦੇ ਵਿੱਚ ਬੜੀ ਚੱਲ ਰਹੀ ਹੈਗੀ ਚੀਜ਼ ਹੈ ਨਾ, ਕਿਉਂਕਿ ਜਿਵੇਂ ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਜੋ ਜੋ ਫਿਟਨੈਸ ਲਾਈਨ ਦੇ ਵਿੱਚ ਹੈਗੇ ਨੇ, ਮੈਂ ਬਸ ਇਹ ਚੀਜ਼ ਕਹਿਣਾ ਚਾਹੁੰਦਾ ਵੀ ਇਸ ਲਾਈਨ ਦੇ ਵਿੱਚ ਸ਼ੋਰਟਕੱਟ ਨਾ ਕਦੇ ਅਜਮਾਓ। ਜਿੰਨੀ ਆਪਾਂ ਜਲਦੀ ਉੱਪਰ ਜਾਵਾਂਗੇ, ਉਸ ਤੋਂ ਸਪੀਡ ਨਾਲ ਜਲਦੀ ਥੱਲੇ ਆਵਾਂਗੇ। ਜਿਹੜੀ ਆਪਣੀ ਨੈਚੁਰਲ ਡਾਈਟ ਦੇ ਨਾਲ, ਨੈਚੁਰਲ ਮਿਹਨਤ ਦੇ ਨਾਲ ਆਪਾਂ ਸਰੀਰ ਨੂੰ ਚੱਕਾਂਗੇ ਨਾ, ਉਹ ਲੌਂਗ ਟਾਈਮ ਤੱਕ ਰਹੇਗਾ। ਜੇ ਬਾਕੀ ਆਪਾਂ ਸਟੀਰੋਇਡ ਦਾ ਸਹਾਰਾ ਲਵਾਂਗੇ, ਉਹ ਤਾਂ ਫਿਰ ਚਾਰ ਦਿਨ ਦੀ ਚਾਂਦਨੀ ਫਿਰ ਅੰਧੇਰੀ ਰਾਤ, ਉਹ ਫਿਰ ਬਹੁਤੀ ਦੇਰ ਤੱਕ ਨਹੀਂ ਸਰੀਰ ਰਹਿੰਦੇ ਹੈਗੇ। ਜਿਹੜੀ ਆਪਣੀ ਮਿਹਨਤ ਅਸਲੀ ਲਾਵਾਂਗੇ, ਉਹਦੇ ਨਾਲ ਸਰੀਰ ਸਾਂਭਿਆ ਜਾਣਾ, ਸਟੀਰੋਇਡ ਨਾਲ ਕਦੇ ਵੀ ਸਰੀਰ ਨਹੀਂ ਸਾਂਭਿਆ ਜਾਂਦਾ ਜੀ।
ਅੱਛਾ ਬਾਈ, ਜਦੋਂ ਤੁਸੀਂ ਗਿਨੀਜ਼ ਬੁੱਕ ਦੇ ਵਿੱਚ ਆਪਣਾ ਨਾਮ ਦਰਜ ਕੀਤਾ, ਜਿਹੜੇ ਉਦੋਂ ਗਿਨੀਜ਼ ਬੁੱਕ ਦੇ ਵੱਲੋਂ ਆਉਂਦੇ ਆ, ਲੋਕ ਆਉਂਦੇ ਆ, ਉਹ ਬਾਹਰੋਂ ਮਤਲਬ ਕਿ ਅਬਰੋਡ ਤੋਂ ਆਉਂਦੇ ਆ, ਇੱਥੋਂ ਦੀ ਕਿ ਭਾਰਤ ਦੇ ਜਾਂ Punjab ਦੇ ਲੋਕ ਜਿਹੜੇ ਤੁਹਾਡੇ ਕੋਲ ਪਹੁੰਚਦੇ ਆ?
ਨਹੀਂ ਜੀ ਨਹੀਂ, ਉਹਨਾਂ ਦੀ ਮਤਲਬ ਹਰ ਮਤਲਬ ਕੰਟਰੀਆਂ ਦੇ ਵਿੱਚ ਉਹਨਾਂ ਦੀ ਟੀਮ ਹੈਗੀ ਏ। ਇਹ ਨਹੀਂ ਹੈਗਾ ਵੀ ਉਹ ਇੰਗਲੈਂਡ ਤੋਂ ਵੀ ਆਉਂਦੇ ਆ ਕਿ ਗਿਨੀਸ ਬੁੱਕ ਇੰਗਲੈਂਡ ਦੀ ਬੁੱਕ, ਯੂਕੇ ਦੀ ਬੁੱਕ ਏ, ਬਟ ਉਹਨਾਂ ਦੇ ਜਿਹੜੇ ਵੀ ਹੈਗੇ ਨੇ ਉਹ ਹਰ ਕੰਟਰੀ ਦੇ ਵਿੱਚ ਹੈਗੇ ਨੇ ਜਿਹੜੇ ਆਪਣੀ ਅਟੈਂਪਟ ਵਾਸਤੇ ਆਉਂਦੇ ਹੈਗੇ ਨੇ ਆਪਣੇ ਕੋਲ। ਹਾਂਜੀ।
ਅੱਛਾ ਬਈ, ਤੇ ਉਹ ਕੀ ਕੀ ਚੀਜ਼ਾਂ ਦੇਖਦੇ ਨੇ ਜਦੋਂ ਆਉਂਦੇ? ਜਿਵੇਂ ਤੁਸੀਂ ਕਿਹਾ ਕਿ ਤੁਸੀਂ ਭਾਰ ਪਾ ਕੇ ਪੁਸ਼ਅਪਸ ਕੀਤੇ, ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਖਦੇ ਨੇ ਜਾਂ ਉਸ ਉਸ ਦਿਨ ਤੁਸੀਂ ਆਪਣੇ ਮਾਈਂਡ ਨੂੰ ਕਿਵੇਂ ਸੈਟਅਪ ਕੀਤਾ ਸੀਗਾ? ਕਿਉਂਕਿ ਕਦੀ ਕਦੀ ਬੰਦਾ ਜਦੋਂ ਐਡੀ ਵੱਡੀ ਬੁੱਕ ਆਉਂਦੀ ਹੈ ਤਾਂ ਬੰਦਾ ਕਦੀ ਕਦੀ ਨਰਵਸ ਵੀ ਹੋ ਜਾਂਦਾ ਉਸ ਚੀਜ਼ ਨੂੰ ਦੇਖ ਕੇ। ਤੁਸੀਂ ਆਪਣਾ ਮਾਈਂਡ ਸੈਟਅਪ ਕਿਵੇਂ ਕੀਤਾ ਤੇ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜੋ ਦੇਖਦੇ ਨੇ ਤਾਂ ਕਿ ਉਹ ਪਰਫੈਕਸ਼ਨ ਨਿਕਲ ਕੇ ਸਾਹਮਣੇ ਆਏ?
ਪਹਿਲੀ ਗੱਲ ਤਾਂ ਦੇਖੋ ਜੀ, ਜਦੋਂ ਆਪਾਂ ਕੋਈ ਰਿਕਾਰਡ ਬੀਟ ਕਰਨਾ ਹੈਗਾ, ਪਹਿਲਾਂ ਉਸ 'ਤੇ ਮਿਹਨਤ ਕਰਨੀ ਪੈਣੀ ਹੈ। ਜਿਸ ਟਾਈਮ ਆਪਾਂ ਮਿਹਨਤ ਕਰਕੇ ਰਿਕਾਰਡ ਬੀਟ ਕਰਤਾ, ਫਿਰ ਸਮਝ ਲਓ ਵੀ ਆਪਾਂ ਪ੍ਰਿਪੇਅਰ ਹੋ ਗਏ ਉਸ ਰਿਕਾਰਡ ਨੂੰ ਕਰਨ ਵਾਸਤੇ, ਅਟੈਂਪਟ ਨੂੰ ਕਰਨ ਵਾਸਤੇ। ਉਹਦੇ ਵਿੱਚ ਫਿਰ ਜੋ ਜੋ ਕੰਡੀਸ਼ਨਾਂ ਹੁੰਦੀਆਂ ਨੇ ਵੀ weight proper weight ਹੈਗਾ, ਠੀਕ ਹੈ, ਬੰਦੇ ਦੀ ਪ੍ਰੋਪਰ ਪੋਜੀਸ਼ਨ ਹੈਗੀ, ਪ੍ਰੋਪਰ ਨੀਚੇ ਜਾ ਰਿਹਾ ਬੰਦਾ, ਮਤਲਬ ਪ੍ਰੋਪਰ ਟਾਈਮ, ਇੱਕ ਸਾਰਾ ਪ੍ਰੋਪਰ ਵੀਡੀਓ, ਪ੍ਰੋਪਰ ਹਰ ਚੀਜ਼ ਪ੍ਰੋਪਰ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਵੀ ਉਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਚੀਟਿੰਗ ਨਹੀਂ ਹੋ ਸਕਦੀ, ਕਿਉਂਕਿ ਤੁਹਾਨੂੰ ਪਤਾ ਵਰਲਡ ਦੀ ਸਭ ਤੋਂ ਵੱਡੀ ਬੁੱਕ ਹੈ ਗਿਨੀਸ।
ਅੱਛਾ ਬਾਈ, ਇੱਕ ਚੀਜ਼ ਮੈਂ ਤੁਹਾਨੂੰ ਵਿੱਚ ਤੁਹਾਡੇ ਗੱਲ ਦੇ ਟੋਕ ਰਿਹਾ ਬਾਈ, ਕਿੰਨੇ ਕੁ ਲੋਕ ਆਉਂਦੇ ਨੇ ਗਿਨੀਸ ਬੁੱਕ ਦੇ ਵੱਲੋਂ ਤੇ ਉਸ ਤੋਂ ਪਹਿਲਾਂ ਕੋਈ ਮੈਡੀਕਲ ਵਗੈਰਾ ਵੀ ਹੁੰਦਾ ਜਿਨ੍ਹਾਂ ਨੇ ਜੋ ਵੀ ਅਟੈਂਪਟ ਕਰਨਾ ਹੁੰਦਾ?
ਇੱਦਾਂ ਹੀ ਜੀ ਦੇਖੋ, ਆਪਣਾ ਦੋ ਤਰ੍ਹਾਂ ਦੀ ਅਟੈਂਪਟ ਹੁੰਦੀਆਂ ਨੇ, ਇੱਕ ਤਾਂ ਲਾਈਵ ਸਟਰੀਮ ਉਸ ਕੈਮਰੇ 'ਤੇ ਹੈ ਨਾ, ਇੱਕ ਹੁੰਦੀ ਜੀ ਆਪਾਂ ਟੀਮ ਬੁਲਾਉਣੀ ਹੈਗੀ। ਚਾਹੇ ਤੁਸੀਂ ਲਾਈਵ ਕਰ ਲਓ ਚਾਹੇ ਟੀਮ ਦੁਆਰਾ ਚਾਹੀਦਾ, ਪਰ ਜਿਹੜਾ ਤੁਹਾਡਾ ਰਿਕਾਰਡ ਹੈਗਾ ਉਹ ਜੈਨੂਅਨ ਹੋਣਾ ਚਾਹੀਦਾ, ਇੱਕ ਪਬਲਿਕ ਪਲੇਸ 'ਤੇ ਹੋਣਾ ਚਾਹੀਦਾ। ਉਸ ਨੂੰ ਮਤਲਬ ਦੇਖਣ ਵਾਲੇ, ਉਸ ਨੂੰ ਮਤਲਬ ਚੈੱਕ ਕਰਨ ਵਾਲੇ ਘੱਟੋ ਘੱਟ ਚਾਰ ਤੋਂ ਪੰਜ ਬੰਦਿਆਂ ਦੀ ਟੀਮ ਹੋਣੀ ਚਾਹੀਦੀ ਤੁਹਾਡੇ ਕੋਲ, ਅਤੇ ਹਰ ਚੀਜ਼ ਮਤਲਬ ਇੱਕ ਪਰਫੈਕਟ ਕੈਮਰੇ ਦੇ ਵਿੱਚ ਰਿਕਾਰਡ ਹੋਣੀ ਚਾਹੀਦੀ ਹੈ। ਜੇ ਆਪਾਂ ਟੀਮ ਨਹੀਂ ਵੀ ਬੁਲਾਉਣੀ ਅਤੇ ਹੁਣ ਮੈਂ ਰੀਸੈਂਟਲੀ ਹੁਣ ਜਿਹੜੇ ਦੋ ਰਿਕਾਰਡ ਬਣਾਏ ਵਿਦਆਊਟ ਟੀਮ ਬੁਲਾਏ ਹੈਗੇ, ਮੇਰੀ ਖੁਦ ਦੀ ਆਪਣੇ ਮੁੰਡਿਆਂ ਦੀ ਟੀਮ ਸੀਗੀ, ਉਹਦੇ ਨਾਲ ਆਪਾਂ ਨੂੰ ਇੱਕ ਸਾਰਾ ਵੀਡੀਓਗ੍ਰਾਫੀ ਦੇ ਵਿੱਚ ਹੀ ਰਿਕਾਰਡ ਹੋਣਾ ਚਾਹੀਦਾ, ਵਿਦਆਊਟ ਐਡੀਟਿੰਗ ਵਗੈਰਾ, ਵਿਦਆਊਟ ਕੱਟ। ਅਤੇ ਇੱਕ ਉਹਨਾਂ ਦਾ ਜਿਹੜਾ ਲਿੰਕ ਆਉਂਦਾ ਹੈਗਾ ਉਹ ਲਾਈਵ ਇੱਕ ਕੈਮਰਾ ਓਪਨ ਹੁੰਦਾ, ਉਹਦੇ ਵਿੱਚ ਘੰਟਾ ਸਵੇ ਘੰਟੇ ਜੋ ਵੀ ਵੀਡੀਓ ਬਣਦੀ ਹੈ ਉਹ ਆਪਣਾ ਪ੍ਰੋਪਰ ਸੈਟਅਪ ਲਾਉਣ ਤੋਂ ਪਹਿਲਾਂ ਹੀ ਕੈਮਰਾ ਔਨ ਕਰ ਦਿੱਤਾ ਜਾਂਦਾ।
ਅੱਛਾ ਬਾਈ, ਜਦੋਂ ਤੁਸੀਂ ਕਿਹਾ ਕਿ ਸਪੇਨ ਦਾ ਜਿਹੜਾ ਰਿਕਾਰਡ ਬੰਦੇ ਦਾ ਰਿਕਾਰਡ ਸੀ ਉਹ ਤੁਸੀਂ ਤੋੜਿਆ ਗਿਨੀਜ਼ ਦੇ ਬੁੱਕ ਦੇ ਵਿੱਚ, ਜਦੋਂ ਤੁਸੀਂ ਸਪੇਨ ਦੇ ਉਸ ਬੰਦੇ ਦਾ ਰਿਕਾਰਡ ਦੇਖਿਆ ਸੀਗਾ ਤੇ ਤੁਹਾਨੂੰ ਉਸ ਰਿਕਾਰਡ ਨੂੰ ਬੀਟ ਕਰਨ ਲਈ ਪਹਿਲਾਂ ਤੁਸੀਂ ਮਿਹਨਤ ਕੀਤੀ, ਤੁਹਾਨੂੰ ਉਸ ਮਿਹਨਤ ਦੇ ਵੀ ਤੁਹਾਡੇ ਦੌਰਾਨ ਕਿੰਨਾ ਕੁ ਤੁਹਾਨੂੰ ਸਮਾਂ ਲੱਗ ਗਿਆ ਉਸ ਮਿਹਨਤ ਦੇ ਦੌਰਾਨ?
ਮਿਹਨਤ ਪਹਿਲਾਂ ਤਾਂ ਦੇਖੋ ਜੀ, ਜਦੋਂ ਆਪਾਂ ਪ੍ਰਿਪੇਅਰ ਕਰਦੇ ਹਾਂ ਆਪਣੇ ਆਪ ਨੂੰ, ਪਹਿਲਾਂ ਤਾਂ ਮੈਂ ਵੇਖਿਆ ਵੀ ਕਿਉਂਕਿ ਮੇਰਾ ਚੌਵੀ ਘੰਟੇ ਧਿਆਨ ਇਹੀ ਰਹਿੰਦਾ ਸੀ ਵੀ ਰਿਕਾਰਡ ਬਣਾਉਣੇ, ਰਿਕਾਰਡ ਬਣਾਉਣੇ ਨੇ। ਅਤੇ ਜਦੋਂ ਇਹ ਮੈਂ ਰਿਕਾਰਡ ਵੇਖਿਆ ਤਾਂ ਮੈਂ ਫਸਟ ਟਾਈਮ ਨਾ ਪਹਿਲਾਂ ਸਿੰਪਲ ਉਂਗਲਾਂ 'ਤੇ ਪੁਸ਼ਅਪ ਮਾਰਨ ਦੀ ਕੋਸ਼ਿਸ਼ ਕੀਤੀ, ਅਤੇ ਉਂਗਲਾਂ 'ਤੇ ਪੁਸ਼ਅਪ ਮਾਰੇ ਜਿਵੇਂ ਸੌ, ਡੇਢ ਸੌ, ਦੋ ਸੌ, ਤਿੰਨ ਸੌ, ਚਾਰ ਸੌ ਤੱਕ ਹੋਇਆ, ਅਤੇ ਉਸ ਤੋਂ ਬਾਅਦ ਜਿਵੇਂ ਜਾਨ ਜਿਹੀ ਸਰੀਰ 'ਚੋਂ ਖਤਮ ਹੋ ਗਈ। ਫਿਰ ਮੈਂ ਸੋਚਿਆ ਵੀ ਵਿਦਆਊਟ weight ਮਤਲਬ ਚਾਰ ਸੌ 'ਤੇ ਜਾ ਕੇ ਜਾਨ ਖਤਮ ਹੋ ਗਈ ਹੈ ਅਤੇ weight ਰੱਖ ਕੇ ਤਾਂ ਬੜਾ ਮੁਸ਼ਕਲ ਹੈਗਾ। ਫਿਰ ਮੈਂ ਕੰਟੀਨਿਊ ਛੇ ਮਹੀਨੇ, ਪੰਜ ਮਹੀਨੇ ਆਪਣੇ ਆਪ ਨੂੰ ਪ੍ਰਿਪੇਅਰ ਕੀਤਾ। ਫਿਰ ਹੌਲੇ ਹੌਲੇ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ, ਪੰਜ ਕਿਲੋ, ਦਸ ਕਿਲੋ ਲਾ ਕੇ ਫਿਰ ਮੈਂ ਪਹਿਲਾਂ ਆਪਣੇ ਆਪ ਦੀ ਅਟੈਂਪਟ ਜਿਹੜੀ ਸੀ ਉਹ ਕਲੀਅਰ ਕਰ ਲਈ। ਟ੍ਰੇਨ ਹੋ ਕੇ ਫਿਰ ਉਸ ਤੋਂ ਬਾਅਦ ਫਿਰ ਮੈਂ ਇਹ ਮਤਲਬ ਗਿਨੀਸ 'ਚ ਨਾਂ ਦਰਜ ਕਰਾਇਆ, ਇਹ ਵੀਡੀਓ ਬਣਾਈ ਜਿਹੜੀ।
ਅੱਛਾ ਬਾਈ, ਜਿਵੇਂ ਐਡੇ ਸਾਰੇ ਜਿਵੇਂ ਪੁਸ਼ਅਪਸ ਕਰਨੇ ਜਾਂ ਕੋਈ ਵੀ ਅਟੈਂਪਟ ਕਰਨਾ, ਅੱਜ ਕੱਲ੍ਹ ਜਿਵੇਂ ਇੱਕ ਬੜਾ ਬੂਸਟਰ ਚੱਲ ਗਏ ਆ ਇਸ ਚੀਜ਼ ਦਾ, ਉਸ ਉਹ ਮੈਂ ਮੇਰਾ ਉਹੀ ਸਵਾਲ ਤੁਹਾਡੇ ਤੋਂ ਦੁਬਾਰਾ ਮੁੜ ਕੇ ਹੈ ਕਿ ਉੱਦਾਂ ਦਾ ਵੀ ਕੋਈ ਮੈਡੀਕਲ ਹੁੰਦਾ, ਬਾਡੀ ਚੈੱਕਅਪ ਹੁੰਦਾ ਉਸ ਤੋਂ ਪਹਿਲਾਂ, ਜਾਂ ਕੋਈ ਮੈਡੀਕਲ ਹੁੰਦਾ ਗਿਨੀਜ਼ ਦੇ ਵਿੱਚ ਜਾਣ ਤੋਂ ਪਹਿਲਾਂ ਕਿ ਕਦੀ ਕਦੀ, ਕਿਉਂਕਿ ਅੱਜ ਦਾ ਜਿਹੜਾ ਦੌਰ ਆ ਸਟੀਰੋਇਡਸ ਲਾ ਲੈਂਦੇ ਆ, ਕੁਛ ਇੱਦਾਂ ਦਾ ਬੂਸਟਰ ਪੀ ਲੈਂਦੇ ਆ ਜਿਹਦੇ ਨਾਲ ਕਿ ਬੰਦਾ ਨਹੀਂ ਥੱਕਦਾ, ਤਾਂ ਇੱਦਾਂ ਦਾ ਵੀ ਕੁਛ ਸੀਗਾ ਉਸ ਟਾਈਮ ਜਦੋਂ ਗਿਨੀਜ਼ ਵਾਲੇ ਆਉਂਦੇ, ਇਹ ਸਭ ਚੀਜ਼ਾਂ ਚੈੱਕ ਹੁੰਦੀਆਂ ਨੇ?
ਮੇਰਾ ਤਾਂ ਜੀ ਇਹ ਮੰਨਣਾ ਹੈਗਾ ਵੀ ਕੋਈ ਇੱਦਾਂ ਦਾ ਬੂਸਟਰ ਨਹੀਂ ਹੈਗਾ ਵੀ ਜਿਹੜਾ ਆਪਾਂ ਨੂੰ ਦੋ ਤਿੰਨ ਘੰਟੇ ਪਹਿਲਾਂ ਪ੍ਰਿਪੇਅਰ ਕਰ ਦੇਵੇ ਕਿਸੇ ਚੀਜ਼ ਲਈ, ਕਿਉਂਕਿ ਜਿਹੜੀ ਇਹ ਮਿਹਨਤ ਹੈਗੀ ਹੈ ਨਾ, ਚਾਹੇ ਤੁਸੀਂ ਸਟੀਰੋਇਡ ਨੂੰ ਵੀ ਲੈ ਲਓ, ਸਟੀਰੋਇਡ ਲਾਉਣ ਵਾਲੇ ਬੰਦਿਆਂ ਨੂੰ ਵੀ ਕਈ ਸਾਲਾਂ ਮਿਹਨਤ ਕਰਨੀ ਪੈਂਦੀ ਹੈ। ਤੁਹਾਨੂੰ ਸਿੱਧੀ ਗੱਲ ਦੱਸਾਂ, ਜਿਹੜੇ ਬੋਡੀ ਬਿਲਡਰ ਲਾਈਨ ਦੇ ਵਿੱਚ ਬੰਦੇ ਆਏ ਹੈਗੇ, ਉਹਨਾਂ ਨੂੰ ਪੰਦਰਾਂ ਵੀਹ ਸਾਲ ਹੋ ਗਏ। ਮਤਲਬ ਕੋਈ ਇੱਦਾਂ ਦਾ ਸਟੀਰੋਇਡ ਨਹੀਂ ਵੀ ਆਪਾਂ ਨੂੰ ਇੰਸਟੈਂਟ ਰਿਜ਼ਲਟ ਦੇ ਦੇਵੇ, ਉਹਦੇ ਲਈ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ ਜੀ। ਇਹ ਤਾਂ ਮਤਲਬ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਵੀ ਕੋਈ ਟੀਕਾ ਆਵੇ, ਹਾਂ ਲਾ ਕੇ ਤੇ ਬੰਦਾ ਸੌ ਪੁਸ਼ਅਪ ਤੋਂ ਹਜ਼ਾਰ ਲਾ ਲੇ।
ਅੱਛਾ ਨਹੀਂ, ਗਿਨੀਸ ਗਿਨੀਜ਼ ਮਤਲਬ ਮੈਡੀਕਲ ਤਾਂ ਨਹੀਂ ਹੋਇਆ ਕੋਈ ਬਾਡੀ ਚੈੱਕਅਪ?
ਨਹੀਂ, ਮੈਡੀਕਲ ਨਹੀਂ ਹੁੰਦਾ, ਮੈਡੀਕਲ ਨਹੀਂ ਹੁੰਦਾ ਜੀ ਇਸ 'ਤੇ, ਮੈਂ ਇਸ ਚੀਜ਼ ਦਾ ਮੈਡੀਕਲ ਨਹੀਂ ਹੁੰਦਾ ਹੈਗਾ।
ਅੱਛਾ ਬਾਈ, ਜਿਵੇਂ ਅੱਜ ਕੱਲ੍ਹ ਮੁੰਡਿਆਂ ਦੇ ਵਿੱਚ ਇੱਕ ਬੜਾ ਟ੍ਰੈਂਡ ਚੱਲ ਗਿਆ, ਬਲਕੀ ਬਾਡੀ ਦਾ ਬੜਾ ਟ੍ਰੈਂਡ ਚੱਲ ਗਿਆ, ਬਲਕੀ ਬਾਡੀ ਨਾਲ ਵੀ ਬੰਦਾ ਕੋਈ ਇੱਦਾਂ ਕੋਈ ਜਿਵੇਂ ਕਾਫੀ ਸਾਰੇ ਵੈਸੇ ਤਾਂ ਰਿਕਾਰਡ ਹੁੰਦੇ ਨੇ, ਤੇ ਬਲਕੀ ਬਾਡੀ ਨਾਲ ਰਿਕਾਰਡਸ ਬਣਾਉਣੇ ਚਾਹੀਦੇ ਆ ਬੰਦੇ ਨੂੰ, ਜਾਂ ਲੱਗਦਾ ਕਿ ਲੀਨ ਹੋ ਕੇ ਜਿਹੜਾ ਇੱਦਾਂ ਦੇ ਰਿਕਾਰਡਸ ਜਿਹੜੇ ਬਣਦੇ?
ਦਰਅਸਲ ਇੱਦਾਂ ਵੀ ਹਰ ਬੰਦੇ ਦਾ ਆਪਣਾ ਗੋਲ ਹੈਗਾ ਹੈ ਨਾ, ਉਹ ਕਰਨਾ ਕੀ ਚਾਹੁੰਦਾ। ਹੁਣ ਮੇਰਾ ਗੋਲ ਇਹ ਵੀ ਜੇ ਮੈਂ ਆਪਣੇ ਆਪ ਨੂੰ ਬਲਕ ਕਰ ਲਿਆ ਜ਼ਿਆਦਾ, ਤਾਂ ਉਸ ਹਿਸਾਬ ਨਾਲ ਮੈਨੂੰ ਆਪਣੀ ਬਾਹਾਂ 'ਚ ਸਟਰੈਂਥ ਲਿਆਉਣੀ ਪੈਣੀ ਹੈ। ਇਸ ਕਰਕੇ ਜਿੱਦਾਂ ਆਪਾਂ ਨੂੰ ਆਪਣੀ ਫਿਜ਼ੀਕਲ, ਜਿੱਦਾਂ ਆਪਾਂ ਨੂੰ ਫਿ- ਬੰਦਾ ਫਿੱਟ ਨਜ਼ਰ ਆਉਂਦਾ ਵੀ ਜਿੱਦਾਂ ਦਾ ਬੰਦੇ ਨੂੰ ਕੰਫਰਟੇਬਲ ਲੱਗੇ, ਇਹ ਨਹੀਂ ਵੀ ਆਪਾਂ ਨੂੰ ਦੂਸਰਿਆਂ ਨੂੰ ਦੇਖੋ ਦੇਖ ਆਪਣੇ ਆਪ ਨੂੰ, ਆਪਣੀ ਸਰੀਰ ਨੂੰ ਚੇਂਜ ਕਰਨਾ। ਤੁਹਾਨੂੰ ਜਿੱਦਾਂ ਆਪਣੇ ਆਪ ਨੂੰ ਸਹੀ ਲੱਗਦਾ ਹੈਗਾ, ਤੁਸੀਂ ਉੱਦਾਂ ਆਪਣੀ ਬੋਡੀ ਬਣਾਓ। ਬੋਡੀ ਲੀਨ ਰਹੇਗੀ, ਲੌਂਗ ਟਾਈਮ ਤੱਕ ਰਹੇਗੀ, ਵਧੀਆ ਰਹੇਗੀ, ਕਿਉਂਕਿ ਜਿੰਨਾ ਸਰੀਰ ਹਲਕਾ ਹੋਏਗਾ ਉਨੀ ਉਹਦੀ ਕੈਪੈਸਿਟੀ ਹੋਏਗੀ ਕੰਮ ਕਰਨ ਦੀ। ਜਿੰਨਾ ਆਪਾਂ ਸਰੀਰ ਨੂੰ ਹੈਵੀ ਕਰਾਂਗੇ, ਉਨਾ ਆਪਣੇ ਲਈ ਥੋੜ੍ਹੇ ਟਾਈਮ ਤੱਕ ਦਿੱਕਤ ਦਾ ਸਾਹਮਣਾ ਆਪਾਂ ਨੂੰ ਕਰਨਾ।
ਅੱਛਾ ਬਾਈ, ਮੇਰਾ ਆਖਰੀ ਸਵਾਲ ਹੈ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਪੁੱਛਿਆ ਸੀਗਾ, Punjab ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਵੱਲ ਨੂੰ ਤੁਰ ਪਏ ਹਨਾ, ਲੇਕਿਨ ਕਿਤੇ ਨਾ ਕਿਤੇ ਹੁਣ ਤੁਹਾਨੂੰ ਦੇਖ ਕੇ ਜਾਂ ਜਿਵੇਂ ਤੁਹਾਨੂੰ ਦੇਖ ਕੇ ਲੋਕ ਮੋਟੀਵੇਟ ਵੀ ਹੁੰਦੇ ਨੇ, ਨਵੇਂ ਨਵੇਂ ਮੁੰਡੇ ਤੁਹਾਡੇ ਜਿਮ 'ਚ ਵੀ ਆਉਂਦੇ ਨੇ, ਮੋਟੀਵੇਟ ਹੁੰਦੇ ਨੇ, ਉਹ ਵੀ ਇਸ ਚੀਜ਼ ਦੀਆਂ ਤਿਆਰੀਆਂ ਕਰ ਰਹੇ ਨੇ, ਜਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਉਹਨਾਂ ਨੂੰ ਵੀ ਅੱਗੇ ਆ ਕੇ, ਜਿਵੇਂ ਤੁਹਾਡੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਸਿਰ 'ਤੇ ਇੱਕ ਜਨੂੰਨ ਸਵਾਰ ਸੀਗਾ ਰਿਕਾਰਡ ਬਣਾਉਣ ਦਾ ਕਿ ਮੈਂ ਰਿਕਾਰਡ ਬਣਾਉਣੇ ਰਿਕਾਰਡ ਬਣਾਉਣੇ ਆ, ਇੱਦਾਂ ਦਾ ਮਾਈਂਡ ਸੈਟਅਪ ਤੁਸੀਂ ਕਰਦੇ ਹੋ ਨੌਜਵਾਨਾਂ ਨੂੰ ਜਿਹੜੇ ਤੁਹਾਡੇ ਕੋਲ ਸਿੱਖਣ ਲਈ ਆਉਂਦੇ ਆ, ਤੁਹਾਨੂੰ ਫੋਨ ਮੈਸੇਜਸ ਕਰਦੇ ਹੋਣੇ?
ਬਿਲਕੁਲ ਜੀ, ਮੈਂ ਆਪਣੇ ਜਿਹੜੇ ਮੇਰੇ ਕੋਲ ਬੱਚੇ ਆਉਂਦੇ ਹੈਗੇ, ਮੈਂ ਉਹਨਾਂ ਨੂੰ ਪਾਵਰ ਲਿਫਟਿੰਗ ਦੀ ਪ੍ਰੈਕਟਿਸ ਕਰਾਉਂਦਾ ਅਤੇ ਤੁਹਾਨੂੰ ਦੱਸਿਆ ਬਾਕੀ ਮੈਂ ਦੇਸੀ ਮਿਹਨਤ 'ਤੇ ਜ਼ਿਆਦਾ ਵਿਸ਼ਵਾਸ ਕਰਦਾ ਹਾਂ। ਪੁਸ਼ਅਪ, ਡੰਡ ਬੈਠਕਾਂ ਹੋ ਗਈਆਂ, ਪੁੱਲਅਪ ਹੋ ਗਏ, ਇਹਨਾਂ 'ਤੇ ਜ਼ਿਆਦਾ ਮਿਹਨਤ ਕਰਾਉਂਦਾ। ਅਤੇ ਬਾਕੀ ਫਿਲਹਾਲ ਦੇ ਵਿੱਚ ਕੱਲ੍ਹ ਇੱਕ ਕੰਪੀਟੀਸ਼ਨ ਹੈ, ਉੱਥੇ ਮੈਂ ਬੱਚਿਆਂ ਨੂੰ ਲੈ ਕੇ ਵੀ ਚੱਲਿਆ ਹੈਗਾ ਅਤੇ ਆਪ ਵੀ ਖੇਡੀਦਾ ਅਤੇ ਬੱਚਿਆਂ ਨੂੰ ਵੀ ਖਿਡਾਈਦਾ, ਤਾਂ ਜੋ ਵੀ ਕਹਿੰਦੇ ਵੀ ਉਸਤਾਦ ਨੂੰ ਵੇਖ ਕੇ ਬੱਚੇ ਅੱਗੇ ਮੋਟੀਵੇਟ ਹੁੰਦੇ ਹੈਗੇ। ਅਤੇ ਜੇ ਹੁਣ ਬੱਚਿਆਂ ਨੂੰ ਗੇਮਾਂ ਨਹੀਂ ਕਰਾਵਾਂਗੇ, ਬੱਚਿਆਂ ਨੂੰ ਆਪਣੇ ਬਾਰੇ ਆਪਣੀ ਕੈਪੈਸਿਟੀ ਦਾ ਨਹੀਂ ਪਤਾ ਲੱਗਣਾ। ਇਕੱਲਾ ਜਿੰਮ ਦੇ ਵਿੱਚ ਹੀ ਲੋਹਾ ਕਟਵਾਈ ਜਾਈਏ, ਬਾਹਰ ਕਿਤੇ ਨਾ ਖਿਡਾਈਏ, ਫਿਰ ਇੱਕ ਬੰਦੇ ਨੂੰ ਇੱਕ ਕਰੇਜ਼ ਜਿਹਾ ਨਹੀਂ ਹੁੰਦਾ ਹੈ ਨਾ। ਹੁਣ ਬਾਹਰ ਬੱਚੇ ਖੇਡਣ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਬਾਹਰਲੀ ਦੁਨੀਆ ਕੀ ਹੈ, ਵੀ ਬੰਦਾ ਕਿੱਥੇ ਤੱਕ ਪਹੁੰਚ ਗਿਆ ਹੈਗਾ। ਇਸ ਚੀਜ਼ ਕਰਕੇ ਬੱਚੇ ਨੂੰ ਮੋਟੀਵੇਟ ਕਰਨ ਲਈ ਬਾਹਰ ਕੰਪੀਟੀਸ਼ਨ ਵੀ ਖਿਡਾਈ ਦੇ ਨੇ, ਇੱਥੇ ਵੀ ਛੋਟੇ ਮੋਟੇ ਇਵੈਂਟ ਵਗੈਰਾ ਕਰਾਈ ਦੇ ਨੇ, ਜਿਵੇਂ ਪੁਸ਼ਅਪ ਦੇ ਹੋ ਗਏ, ਪੁੱਲਅਪ ਦੇ ਹੋ ਗਏ, ਠੀਕ ਹੈ। ਇਸ ਤਰੀਕੇ ਨਾਲ ਬੱਚੇ ਮੋਟੀਵੇਟ ਰਹਿੰਦੇ ਹੈਗੇ, ਉਹਨਾਂ 'ਚ ਹੋਰ ਚਾਅ ਹੁੰਦੀ ਵੀ ਅਸੀਂ ਉਹਨੂੰ ਕੱਟਣਾ, ਉਹਨੂੰ ਕੱਟਣਾ। ਇਹ ਕੱਟਣ ਦੀ ਚਾਹ ਦੇ ਵਿੱਚ ਘੱਟੋ ਘੱਟ ਅਗਲਾ ਆਪਣੇ ਆਪ ਨੂੰ ਫਿੱਟ ਰੱਖਦਾ ਹੈਗਾ।
ਅੱਛਾ, ਤੁਹਾਡੇ ਜਿਮ 'ਚ ਹੁਣ ਕੋਈ ਤੁਹਾਡਾ ਸਟੂਡੈਂਟ ਕੋਈ ਤਿਆਰ ਹੋ ਰਿਹਾ ਹੈ ਕਿਸੇ ਰਿਕਾਰਡ ਬੁੱਕ ਲਈ?
ਰਿਕਾਰਡ ਬੁੱਕ ਲਈ ਨਹੀਂ ਤਿਆਰ ਹੋ ਰਿਹਾ ਹਜੇ, ਇੰਨੇ ਕੁ ਪ੍ਰਿਪੇਅਰ ਨਹੀਂ ਹੋਏ ਰਿਕਾਰਡ ਬੁੱਕ ਲਈ ਤਿਆਰ, but as a power lifting ਵਾਲੇ ਇਵੈਂਟ ਵਾਸਤੇ ਉਹ ਤਿਆਰ ਹੈਗੇ ਨੇ, ਜਿਹਦੇ ਲਈ ਅਸੀਂ ਉਹਨਾਂ ਨੂੰ ਮਤਲਬ ਕੱਲ੍ਹ ਲੈ ਕੇ ਚੱਲੇ ਹਾਂ। ਹਾਂਜੀ।
ਬਹੁਤ ਬਹੁਤ ਧੰਨਵਾਦ। ਤੋਂ ਇਹ ਸੀਗੇ ਸਾਡੇ ਨਾਲ ਬਾਈ ਕਰਨ, ਜਿਨ੍ਹਾਂ ਨੇ ਕਿ ਭਾਰਤ ਦੀਆਂ ਆਲਮੋਸਟ ਸਾਰੀਆਂ ਰਿਕਾਰਡ ਬੁੱਕਸ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਤੇ ਹਾਲ ਹੀ ਦੇ ਵਿੱਚ ਉਹਨਾਂ ਨੇ ਪੁਸ਼ਅਪਸ, ਜਿਵੇਂ ਕਿ ਉਹਨਾਂ ਨੇ ਦੱਸਿਆ, ਉਹਨਾਂ ਨੇ ਪੁਸ਼ਅਪਸ ਲਗਾ ਕੇ ਗਿਨੀਸ ਬੁੱਕ ਦੇ ਵਿੱਚ ਵੀ ਆਪਣਾ ਨਾਮ ਰਿਕਾਰਡ ਜਿਹੜਾ ਹੈ ਦਰਜ ਕੀਤਾ। ਤੇ ਉਹ ਜਿਹੜੇ ਉਹਨਾਂ ਦੇ ਕੋਲ ਸਟੂਡੈਂਟਸ ਆਉਂਦੇ ਨੇ ਜਾਂ ਜਿਹੜੇ ਉਹਨਾਂ ਨੂੰ ਫੋਨ ਮੈਸੇਜਸ ਕਰਦੇ ਨੇ, ਉਹਨਾਂ ਨੂੰ ਵੀ ਲਗਾਤਾਰ ਉਹ ਤਿਆਰ ਕਰਦੇ ਨੇ ਤਾਂ ਕਿ ਉਹਨਾਂ ਦੇ ਸਿਰ ਤੇ ਵੀ ਇੱਕ ਜਨੂੰਨ ਸਵਾਰ ਹੋ ਜਾਏ ਕਿ ਅਸੀਂ ਰਿਕਾਰਡ ਬਣਾਉਣੇ ਆ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਹੈ। ਕੈਮਰਾਮੈਨ ਨਵੀਨ ਦੇ ਨਾਲ ਮੈਂ ਸ਼ਸ਼ਾਂਕ, Punjab Post Channel, ਰਾਜਪੁਰਾ।